ਹੈਲੋ ਫਰੈਂਡਸ, ਨਮਸਤੇ, ਆਦਾਬ, ਪ੍ਰਣਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਪਿਆਰੇ ਦੋਸਤੋ, ਆਪ ਸਭ ਦਾ ਮੇਰੇ ਚੈਨਲ Mysimple Garden ਤੇ ਸਵਾਗਤ ਹੈ, ਬਹੁਤ ਬਹੁਤ ਸਵਾਗਤ ਹੈ ਆਪ ਸਭ ਦਾ। ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਆਪ ਵੀ ਸਾਰੇ ਰਾਜੀ ਖੁਸ਼ੀ ਹੋਵੋਗੇ, ਠੀਕ ਠਾਕ ਹੋਵੋਗੇ, ਫਿਟ ਫਾਟ ਹੋਵੋਗੇ ਤੇ ਆਪਣੇ ਚੰਗੇ ਚੰਗੇ ਕੰਮਾਂ 'ਚ ਮਸਰੂਫ ਹੋਵੋਗੇ। ਤੋ ਫਰੈਂਡਸ, ਅੱਜ ਆਪਾਂ ਕੁਕਿੰਗ ਵੀਡੀਓ ਬਣਾਵਾਂਗੇ। ਅੱਜ ਦੀ ਜਿਹੜੀ ਵੀਡੀਓ ਆ ਉਹ ਹੈ ਜਿਹਾ ਕਿ ਮੇਰੇ ਸਾਹਮਣੇ ਪਿਆ, ਇਹ ਮਿਸ਼ਰੀ ਆ, ਇਹ ਇਲਾਇਚੀਆਂ ਨੇ ਤੇ ਇਹ ਮੇਰੀਆਂ ਰੋਸਟ ਕੀਤੀਆਂ ਹੋਈਆਂ ਗਾਜਰਾਂ ਨੇ, ਹੈ ਨਾ, ਸੌਰੀ ਸਟੀਮ ਕੀਤੀਆਂ ਹੋਈਆਂ ਗਾਜਰਾਂ ਨੇ। ਇਹ ਸਟੀਮਰ ਦੇ ਵਿੱਚ ਹੀ ਪਈਆਂ ਨੇ, ਮੈਂ ਠੰਡੀਆਂ ਹੋਣ ਨੂੰ ਰੱਖਤੀਆਂ ਸੀ ਤਾਂ ਕਿ ਟਾਈਮ ਘੱਟ ਲੱਗੇ ਤੇ ਆਪਾਂ ਪਹਿਲਾਂ ਹੀ ਸਟੀਮ ਕਰਕੇ ਰੱਖ ਲਈਆਂ ਗਾਜਰਾਂ। ਗਾਜਰ ਇੱਕ ਤੁੱਛ ਜਿਹੀ ਚੀਜ਼ ਆ, ਗਾਜਰ ਦੀ ਜੇ ਸਬਜ਼ੀ ਬਣਾਉਂਦੇ ਹਾਂ ਤਾਂ ਵੀ ਬੱਚੇ ਧਿਆਨ ਨਾਲ ਨਹੀਂ ਖਾਂਦੇ, ਠੀਕ ਤਰ੍ਹਾਂ ਨਹੀਂ ਖਾਂਦੇ, ਨਖਰੇ ਮਾਰਦੇ ਆ। ਗਾਜਰ ਮਟਰ ਬਣਾ ਲਓ, ਚਾਹੇ ਕੁਛ ਬਣਾ ਲਓ, ਬੱਚੇ ਜੇ ਖਾਂਦੇ ਆ ਤਾਂ ਆਪਣਾ ਗਜਰੇਲਾ ਵਗੈਰਾ ਖਾ ਲੈਂਦੇ ਆ, ਉਹਦੇ ਵਿੱਚ ਵੀ ਕਹਿੰਦੇ ਆ ਡਰਾਈ ਫਰੂਟ ਨਾ ਹੋਣ, ਆਹ ਨਾ ਹੋਵੇ, ਉਹਦੇ 'ਚ ਆਹ ਨਾ ਹੋਵੇ, ਅਤੇ ਗਜਰੇਲਾ ਖਾ ਲੈਂਦੇ ਆ ਜਾਂ ਗਾਜਰ ਦੀ ਖੀਰ। ਇਸ ਦੇ ਢੇਰ ਸਾਰੇ ਆਪਸ਼ਨ ਨੇ ਗਾਜਰ ਦੇ। ਅਤੇ ਆਹ ਮਿਸ਼ਰੀ ਆ ਜਿਹੜੀ ਆਪਾਂ ਇਹਦੇ ਵਿੱਚ ਪਾਵਾਂਗੇ ਅਤੇ ਆਹ ਇਲਾਇਚੀ ਫਲੇਵਰ ਵਾਸਤੇ ਪਾਵਾਂਗੇ। ਬੱਚਿਆਂ ਦੀ ਕਰਕੇ ਬਹੁਤ ਜ਼ਿਆਦਾ ਅਸੀਂ ਉਹਦੇ ਵਿੱਚ ਡਰਾਈ ਫਰੂਟ ਵਗੈਰਾ ਕੁਛ ਵੀ ਨਹੀਂ ਪਾਵਾਂਗੇ। ਜੇ ਤੁਹਾਡੇ ਬੱਚੇ ਖਾ ਲੈਂਦੇ ਆ ਤਾਂ ਤੁਸੀਂ ਇਹ ਜਿਹੜੇ ਹੈਗੇ ਨੇ ਡਰਾਈ ਫਰੂਟ 'ਚ ਇਹ ਤੁਸੀਂ ਗ੍ਰਾਈਂਡ ਕਰਕੇ ਪਾ ਦਿਓ, ਬੱਚਿਆਂ ਨੂੰ ਨਾ ਪਤਾ ਲੱਗੇ। ਅਤੇ ਦੇਸੀ ਘਿਓ ਦਾ ਯੂਜ਼ ਵੀ ਇੱਕ ਦੋ ਚਮਚਿਆਂ ਦਾ ਆਪਾਂ ਕਰਨਾ ਵਾ ਇਹਦੇ ਵਿੱਚ। ਜੇ ਤੁਸੀਂ ਜਿਵੇਂ ਕਿਸੇ ਨੂੰ ਬੀ ਪੀ ਦੀ ਸ਼ਿਕਾਇਤ ਆ, ਕਿਸੇ ਸਿਆਣੇ ਨੇ ਖਾਣਾ ਇਹ ਮੁਰੱਬਾ, ਤਾਂ ਆਪਾਂ ਜੇ ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ। ਠੀਕ ਆ ਜੀ, ਗਾਜਰ ਦੇ ਬੇਅੰਤ ਫਾਇਦੇ ਨੇ ਅਤੇ ਇਹ ਨਾ ਸਿਰਫ ਇਹਦੀ ਸਬਜ਼ੀ ਬਣਦੀ ਆ, ਇਸ ਦਾ ਅਚਾਰ, ਇਸ ਦਾ ਗਜਰੇਲਾ, ਖੀਰ ਅਤੇ ਆਪਣੇ ਹੋਰ ਢੇਰ ਸਾਰੇ ਆਪਸ਼ਨ ਨੇ। ਸਲਾਦ ਦੇ ਰੂਪ ਵਿੱਚ ਖਾਈ ਜਾਂਦੀ ਆ, ਸੂਪ ਬਣਾਇਆ ਜਾਂਦਾ, ਇਹਦੀ ਮਠਿਆਈ ਬਣਾਈ ਜਾਂਦੀ ਆ ਅਤੇ ਜੂਸ ਬਣਾਇਆ ਜਾਂਦਾ। ਜੂਸ ਵੀ ਇਸ ਦਾ ਬਹੁਤ ਲਾਹੇਵੰਦ ਆ। ਇਹਦੇ ਵਿੱਚ ਢੇਰ ਸਾਰੇ ਐਂਟੀਆਕਸੀਡੈਂਟਸ, ਮਿਨਰਲਸ, ਵਿਟਾਮਿਨਸ ਨੇ ਅਤੇ ਇਸ ਦੇ ਬਹੁਤ ਸਾਰੇ ਫਾਇਦੇ ਨੇ। ਅਤੇ ਜੇਕਰ ਮੈਂ ਫਾਇਦੇ ਗਿਣਾਉਣ ਲੱਗ ਗਈ ਤਾਂ ਬਹੁਤ ਲੰਬੀ ਵੀਡੀਓ ਹੋ ਜੂਗੀ। ਖੈਰ, ਮੈਨੂੰ ਪਹਿਲਾਂ ਤੋਂ ਹੀ ਪਤਾ, ਬਚਪਨ ਤੋਂ ਹੀ ਮੇਰੇ ਮਦਰ ਸਾਨੂੰ ਬਹੁਤ ਗਾਜਰ ਵਗੈਰਾ ਖਾਣ ਨੂੰ ਦਿੰਦੇ ਸੀ ਤਾਂ ਸਾਡੀ ਹੈਬਿਟ ਬਣ ਜਾਂਦੀ ਆ। ਅਸੀਂ ਬੱਚਿਆਂ ਨੂੰ ਚੋਕਲੇਟ ਨਾ ਦੇ ਕੇ ਜਦੋਂ ਸ਼ੁਰੂ 'ਚ ਹੀ ਬੱਚਾ ਛੋਟਾ ਹੁੰਦਾ, ਉਸਨੂੰ ਇੱਕ ਛੋਟੀ ਜਿਹੀ ਗਾਜਰ ਫੜਾ ਦਿਓ ਤਾਂ ਉਹ ਉਹਨੂੰ ਸਵਾਦ ਆ ਜਾਣਾ, ਟੇਸਟ ਬਣ ਜਾਣਾ ਅਤੇ ਫਿਰ ਉਹ ਗਾਜਰ ਨੂੰ ਕਦੇ ਵੀ ਮਨ੍ਹਾ ਨਹੀਂ ਕਰੂਗਾ। ਅਤੇ ਇਹ ਜਿਹੜਾ ਯਤਨ ਆਪਾਂ ਅੱਜ ਕਰ ਰਹੇ ਹਾਂ, ਗਾਜਰਾਂ ਨੂੰ ਬੋਇਲ ਵੀ ਕਰ ਸਕਦੇ ਸੀਗੇ, ਇਸ ਨੂੰ ਸਟੀਮ ਮੈਂ ਤਾਂ ਹੀ ਕੀਤਾ ਵੀ ਇਹਦੇ ਜ਼ਿਆਦਾ ਮਿਨਰਲਸ ਨੇ ਜਿਹੜੇ ਜ਼ਾਇਆ ਨਾ ਹੋਣ।
ਪਾਣੀ ਦੇ ਵਿੱਚ ਫੇਰ ਵੀ ਹੋ ਜਾਂਦੇ ਆ ਇਹਦੇ ਵਿੱਚ। ਆਹ ਦੇਖੋ, ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਆਹ ਸਟੀਮਰ ਦੇ ਵਿੱਚ ਥੱਲੇ ਜਿਹੜਾ ਪਾਣੀ ਪਿਆ ਵਾ, ਇਹ ਵੀ ਡੋਲਣ ਵਾਲਾ ਨਹੀਂ ਹੈਗਾ। ਇਹਦੇ ਵਿੱਚ ਢੇਰ ਸਾਰੇ ਪੋਸ਼ਕ ਤੱਤ ਨੇ। ਇਹਨਾਂ ਨੂੰ ਮੈਂ ਕੀ ਕਰੂੰਗੀ, ਪਾਣੀ 'ਚ ਡਿਲਿਊਟ ਕਰਕੇ ਆਪਣੇ ਪੌਦਿਆਂ ਨੂੰ ਪਾ ਦੂੰਗੀ। ਇਹ ਵੇਸਟ ਨਹੀਂ ਕਰਨ ਵਾਲਾ ਪਾਣੀ ਹੈਗਾ। ਅਤੇ ਆਹ ਆਪਣੀਆਂ ਗਾਜਰਾਂ ਨੇ, ਮੈਂ ਅੰਦਾਜ਼ ਨਾਲ ਕਿੱਲੋ ਗਾਜਰਾਂ ਸੀ, ਉਹ 'ਚੋਂ ਅੱਧੀਆਂ ਕੁ ਲੈ ਲਈਆਂ ਨੇ, ਕਿੱਲੋ ਤੋਂ ਵੱਧ ਸੀ, ਥੋੜ੍ਹੀਆਂ ਜਿਹੀਆਂ ਇੱਕ ਦੋ ਵੱਧ ਵੀ ਹੋਣਗੀਆਂ। ਆਪਾਂ ਇਹ ਗਾਜਰਾਂ ਲੈ ਲਈਆਂ। ਤੋ ਫਰੈਂਡਸ, ਜੇ ਮੈਂ ਗਾਜਰ ਦੇ ਫਾਇਦੇ ਗਿਣਾਉਂਦੀ ਰਹੀ ਤੁਹਾਨੂੰ, ਇਹਦੇ ਵਿੱਚ ਕੈਲਰੀਜ਼ ਇਕਤਾਲੀ ਕੈਲਰੀਜ਼ ਹੁੰਦੀ ਹੈ, ਇਹਦੇ 'ਚ ਗੁਣ ਹੀ ਗੁਣ ਨੇ। ਵਿਟਾਮਿਨ ਏ ਜਾਂ ਬੀਟਾ ਕੈਰੇਟੀਨ ਇਹਦੇ 'ਚ ਬਹੁਤ ਹੀ ਜ਼ਿਆਦਾ ਹੁੰਦਾ ਹੈ। ਬੀਟਾ ਕੈਰੇਟੀਨ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ, ਛਿਆਸੀ ਪਰਸੈਂਟ ਇਹਦੇ ਵਿੱਚ ਪਾਣੀ ਹੁੰਦਾ ਅਤੇ ਦਸ ਪਰਸੈਂਟ ਕਾਰਬੋਹਾਈਡਰੇਟਸ ਹੁੰਦੇ ਆ। ਇੱਕ ਗ੍ਰਾਮ ਪ੍ਰੋਟੀਨ ਹੁੰਦੀ ਹੈ, ਫਾਈਬਰ ਬਹੁਤ ਜ਼ਿਆਦਾ ਹੁੰਦਾ ਅਤੇ ਸੌ ਗ੍ਰਾਮ ਗਾਜਰ ਦੇ ਵਿੱਚ ਸੋਲਾਂ ਪੁਆਇੰਟ ਚਾਰ ਯੂਨਿਟ ਜਿਹੜੀ ਹੈਗੀ ਆ ਕੈਲਰੀ ਹੁੰਦੀ ਆ। ਵਿਟਾਮਿਨ ਬੀ ਕੰਪਲੈਕਸ ਅਤੇ ਇਹਦੇ ਬਹੁਤ ਸਾਰੇ ਫਾਇਦੇ ਨੇ। ਤਾਂ ਫਰੈਂਡਸ, ਹੁਣ ਆਪਾਂ ਜ਼ਿਆਦਾ ਇਹਦੇ ਫਾਇਦਿਆਂ ਦੀ ਗੱਲ ਨਾਲ ਨਾਲ ਕੰਮ ਕਰਦੇ ਹਾਂ ਅਤੇ ਨਾਲ ਨਾਲ ਕਰਾਂਗੇ। ਇਹਦਾ ਮੈਂ ਦੋ ਤਰ੍ਹਾਂ ਨਾਲ ਬਣਾਉਂਗੀ, ਇਹਦੇ ਦੋ ਪੋਰਸ਼ਨ ਕਰੂੰਗੀ ਗਾਜਰਾਂ ਦੇ। ਇੱਕ ਗਾਜਰ ਆ ਜਿਹੜੀ ਮੈਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲੂੰਗੀ ਅਤੇ ਇੱਕ ਗਾਜਰ ਆ ਜਿਹੜੀ ਮੈਂ ਕੱਦੂਕਸ ਕਰ ਲੂੰਗੀ ਛੋਟੀ ਛੋਟੀ, ਜਿਹਦਾ ਇੱਕ ਆਪਾਂ ਜੈਮ ਦੀ ਤਰ੍ਹਾਂ ਬਣਾਵਾਂਗੇ। ਜਿਵੇਂ ਜੈਮ ਨਹੀਂ ਹੁੰਦਾ, ਇਸ ਤਰ੍ਹਾਂ ਬਣ ਜੂ, ਬੱਚਿਆਂ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਅਤੇ ਤੁਸੀਂ ਸਵਾਦ ਅਨੁਸਾਰ ਇਹਦੇ ਵਿੱਚ ਜਿਵੇਂ ਕੋਈ ਚਟਪਟਾ ਬਣਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਆ। ਜਿਵੇਂ ਜੈਮ ਜਿਹੜਾ ਬਣਾਉਣਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹੀ ਜਿਹੀ ਮਿਰਚ ਵੀ ਪਾ ਸਕਦੇ ਹਾਂ। ਪਰ ਜੇ ਨਹੀਂ ਤਾਂ ਜੇ ਮਿੱਠਾ ਹੀ ਆ, ਜਿਵੇਂ ਜੈਮ ਆ ਜਿਹੜਾ ਮਿੱਠਾ ਹੀ ਹੁੰਦਾ, ਜੇ ਮਿੱਠਾ ਹੀ ਬਣਾਉਣਾ ਤਾਂ ਸਿਰਫ ਆਪਾਂ ਮਿਸ਼ਰੀ ਪਾਉਣੀ ਆ ਇਹਦੇ 'ਚ। ਤਾਂ ਫਰੈਂਡਸ, ਦੇਰੀ ਨਹੀਂ ਕਰਦੇ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਗਾਜਰ ਦੇ ਮੁਰੱਬੇ ਦੀ। ਅਤੇ ਇਹਦੇ ਫਾਇਦੇ ਦੀਆਂ ਗੱਲਾਂ, ਇਹਦੇ ਨਾਲ ਕੀ ਕੀ ਫਾਇਦੇ ਹੁੰਦੇ ਆ, ਸਾਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦੀ ਆ ਗਾਜਰ, ਉਹਦੇ ਫਾਇਦੇ ਅਸੀਂ ਇੱਕ ਵਾਰੀ ਫੇਰ ਰਿਪੀਟ ਕਰਾਂਗੇ ਬਣਾਉਂਦੇ ਬਣਾਉਂਦੇ, ਮੈਂ ਬਣਾਉਂਦੀ ਬਣਾਉਂਦੀ ਬਾਕੀ ਜਿਹੜੀਆਂ ਗੱਲਾਂ ਰਹਿ ਗਈਆਂ ਗਾਜਰ ਬਾਰੇ ਵੀ ਆਪਾਂ ਕਰਦੇ ਹਾਂ। ਚਲੋ ਚੱਲਦੇ ਹਾਂ ਮੇਰੀ ਵੀਡੀਓ 'ਚ ਫਰੈਂਡਸ, ਆਜੋ ਸ਼ੁਰੂ ਕਰਦੇ ਹਾਂ। Hello friends, welcome back again. ਆਪ ਸਭ ਨੂੰ ਮੇਰੇ ਵੱਲੋਂ ਸ਼ਿਵਰਾਤਰੀ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਭੋਲੇ ਸ਼ੰਕਰ ਜੀ ਸਭ ਸਭ ਲਈ ਖੁਸ਼ੀਆਂ ਖੇੜੇ ਵੰਡਣ, ਸਾਰਿਆਂ ਨੂੰ ਹੱਸਦਾ ਮੁਸਕਰਾਉਂਦਾ ਰੱਖਣ, ਸਭ ਨੂੰ ਤੰਦਰੁਸਤੀ ਦੇਣ ਜੀ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਸਾਰੀਆਂ ਵਧਾਈਆਂ। ਅਤੇ ਇਹ ਮੈਂ ਨਾ ਜੋ ਗਾਜਰ ਹੈ, ਇਹ ਦੋ ਤਰ੍ਹਾਂ ਦੋ ਥਾਂ 'ਤੇ ਕਰ ਲਈ ਹੈ। ਇੱਕ ਮੈਂ ਐਡੇ ਐਡੇ ਕੁ ਪੀਸ ਕੱਟ ਲਿਆ ਤਾਂ ਇੱਕ ਆਹ ਮੈਂ ਕੱਦੂਕਸ ਕਰ ਲਿਆ ਗਾਜਰ। ਐਵੇਂ ਮੈਂ ਦੋ ਥਾਵਾਂ 'ਤੇ ਆਪਾਂ ਮਿਸ਼ਰੀ ਕਰ ਲਈ, ਆਹ ਮਿਸ਼ਰੀ ਦੋ ਥਾਵਾਂ 'ਤੇ, ਇੱਕ ਵਾਰੀ ਉਹ ਪਾਉਂਗੀ, ਇੱਕ ਵਾਰੀ ਉਹ ਪਾਉਂਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਗਾਜਰ ਦਾ ਮੁਰੱਬਾ ਜਾਂ ਜੈਮ। ਅਤੇ ਆਪਾਂ ਸਭ ਤੋਂ ਪਹਿਲਾਂ ਆਹ ਵਾਲਾ ਜਿਹੜਾ ਇਹਦੇ ਵਾਲਾ, ਮੈਂ ਗੈਸ ਔਨ ਕਰਤੀ ਹੈ, ਗੈਸ ਔਨ ਕਰ ਲੈਂਦੇ ਆਪਾਂ।
ਗੈਸ ਔਨ ਕਰ ਲਈ ਮੈਂ। ਗੈਸ ਦੇ ਉੱਤੇ ਜਿਹੜਾ ਹੈਗਾ ਫਰਾਈ ਪੈਨ ਮੈਂ ਰੱਖ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਗਾਜਰ ਪਾ ਦੇਵਾਂਗੇ। ਇਹ ਗਾਜਰ ਆ ਜਿਹੜੀ ਆਪਣੇ ਪਾਣੀ ਦੇ ਨਾਲ ਹੀ ਇਹਦੇ 'ਚ ਮਿਸ਼ਰੀ ਘੁਲ ਜਾਣੀ ਆ। ਬਸ ਹੋਰ ਕੁਛ ਵੀ ਨਹੀਂ ਕਰਨਾ, ਬਹੁਤ ਈਜ਼ੀ ਰੈਸਪੀ ਆ। ਜਦੋਂ ਇਹਦਾ ਜਿਹੜਾ ਥੋੜ੍ਹਾ ਜਿਹਾ ਪੱਕ ਜਾਵੇ ਨਾ ਪਾਣੀ, ਅਤੇ ਹੁਣ ਆਪਾਂ ਇੱਕ ਕੌਲੀ ਆ ਜਿਹੜੀ ਮਿਸ਼ਰੀ ਦੀ, ਇਹਦੀ ਪਾ ਦੇਣੀ ਆ। ਆਹ ਮੈਂ ਪਾਤੀ ਆ ਅਤੇ ਇਹਨੂੰ ਰੈਗੂਲਰ ਹਿਲਾਉਂਦੇ ਰਹਿਣਾ ਵਾ ਤਾਂ ਕਿ ਜਿਹੜੀ ਗਾਜਰ ਆ ਥੱਲੇ ਨਾ ਲੱਗੇ, ਅਤੇ ਜੇ ਲੱਗੇ ਵੀ ਥੱਲੇ ਲੱਗਣ ਲੱਗੀ ਆ ਤਾਂ ਆਪਾਂ ਜਿਹੜਾ ਫਲੇਮ ਆ ਉਹ ਘੱਟ ਕਰ ਲੈਣਾ ਵਾ। ਹੋਰ ਕੁਛ ਵੀ ਨਹੀਂ ਪਾਉਣਾ, ਪਾਣੀ ਨਹੀਂ ਪਾਉਣਾ, ਨਾ ਹੀ ਕੁਛ ਹੋਰ ਪਾਉਣਾ ਵਾ। ਅਤੇ ਜੇ ਪਾਉਣਾ ਤਾਂ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਘਿਓ ਪਾ ਸਕਦੇ ਹਾਂ, ਇੱਕ ਚਮਚ ਦੇ ਕਰੀਬ, ਤਾਂ ਕਿ ਫਿਰ ਥੱਲੇ ਵੀ ਨਹੀਂ ਲੱਗੂਗਾ। ਥੋੜ੍ਹਾ ਜਿਹਾ ਘਿਓ ਮੈਂ ਪਾ ਲੈਂਦੀ ਹਾਂ ਇੱਕ ਚਮਚ, ਪਰ ਹਿਲਾਉਣਾ ਜ਼ਰੂਰੀ ਹੈ ਇਸਨੂੰ। ਪਹਿਲਾਂ ਅਸੀਂ ਫਲੇਮ ਨੂੰ ਤੇਜ਼ ਰੱਖਾਂਗੇ ਅਤੇ ਫਿਰ ਅਸੀਂ ਇਸ ਨੂੰ ਧੀਮਾ ਕਰ ਦਾਂਗੇ ਫਲੇਮ ਨੂੰ। ਦੇਖੋ, ਇਹ ਪਿਘਲਣੀ ਸ਼ੁਰੂ ਹੋ ਗਈ ਹੈ। ਗਾਜਰ ਦੇ ਆਪਣੇ ਪਾਣੀ ਨਾਲ ਇਹ ਪਿਘਲ ਜਾਣੀ ਹੈ। ਅਤੇ ਗਾਜਰ ਦੀ ਹੋਰ ਗੱਲ ਕਰ ਲੈਂਦੇ ਹਾਂ ਆਪਾਂ ਇਹਦੇ ਫਾਇਦਿਆਂ ਬਾਰੇ। ਜਿਵੇਂ ਇਹਦੇ ਹੋਰ ਕੀ ਕੀ ਫਾਇਦੇ ਨੇ ਆਪਾਂ ਨੂੰ ਗਾਜਰ ਦੇ। ਇੱਕ ਤਾਂ ਹੈਗਾ ਆਪਣਾ ਇਹ ਸਭ ਤੋਂ ਜਿਹੜਾ ਵੱਡਾ ਫਾਇਦਾ ਇਹ ਐਂਟੀ ਕੈਂਸਰ ਆ। ਜਿਹੜੇ ਵੀ ਬੰਦੇ ਗਾਜਰ ਖਾਂਦੇ ਨੇ ਜਾਂ ਗਾਜਰ ਦਾ ਜੂਸ ਪੀਂਦੇ ਨੇ ਜਾਂ ਗਾਜਰ ਤੋਂ ਬਣੀ ਹੋਈ ਕੋਈ ਵੀ ਜਿਹੜੀ ਚੀਜ਼ ਖਾਂਦੇ ਆ, ਤੇ ਉਹ ਆ ਨਾ ਜਿਹੜੇ ਉਹਨਾਂ ਨੂੰ ਕੈਂਸਰ ਨਹੀਂ ਹੁੰਦਾ, ਐਂਟੀ ਕੈਂਸਰ ਹੁੰਦੀ ਆ ਗਾਜਰ। ਪਤਾ ਕੀ ਆ, ਜਦੋਂ ਅਸੀਂ ਇਹਦਾ ਗਾਜਰ ਪਾਕ ਬਣਾਉਂਦੇ ਆ ਜਾਂ ਜੋ ਕਿ ਕਹਿੰਦੇ ਆ ਇਹਨੂੰ ਗਜਰੇਲਾ, ਤਾਂ ਉਹਦੇ ਵਿੱਚ ਗਾਜਰ ਦੀ ਜਿਹੜੀ ਹੈਲਦੀ ਜਿਹੜੇ ਤੱਤ ਹੁੰਦੇ ਆ ਸਾਡੇ ਲਈ ਐਂਟੀਆਕਸੀਡੈਂਟ, ਉਹ ਤਾਂ ਸਾਰੇ ਗਲ ਜਾਂਦੇ ਆ। ਅਸੀਂ ਪੂਰਾ ਪਾਣੀ ਸੁਕਾ ਦਿੰਦੇ ਹਾਂ ਇਹਦਾ ਗਾਜਰ ਦਾ, ਸਿਰਫ ਜਿਹੜਾ ਫੋਕਟ ਪਦਾਰਥ ਰਹਿ ਜਾਂਦਾ। ਜਿੰਨੀ ਹੋ ਸਕੇ ਗਾਜਰ ਨੂੰ ਸੈਲਡ ਦੇ ਰੂਪ ਵਿੱਚ ਕੱਚੀ ਖਾਓ, ਸਾਰਾ ਫਾਈਬਰ ਜਾਂਦਾ, ਕਿਸੇ ਵੀ ਰੂਪ 'ਚ ਖਾ ਲਓ। ਆਹ ਯਤਨ ਤਾਂ ਆਪਾਂ ਤਾਂ ਕਰਨ ਲੱਗੇ ਹਾਂ ਨਾ, ਜਿਹੜੇ ਬੱਚੇ ਨਹੀਂ ਖਾਂਦੇ ਉਹਦੇ ਲਈ ਆਪਾਂ ਇਹ ਬਣਾ ਸਕਦੇ ਹਾਂ। ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਕਰ ਦੇਣਾ, ਜਿੰਨਾ ਚਿਰ ਇਹ ਮੈਲਟ ਨਹੀਂ ਹੁੰਦੀ। ਹਾਂ, ਮਿਸ਼ਰੀ ਮੈਲਟ ਹੋ ਰਹੀ ਹੈ ਹੌਲੀ ਹੌਲੀ, ਸਾਰੀ ਮੈਲਟ ਹੋ ਗਈ ਤਾਂ ਇਹਨੂੰ ਅਸੀਂ ਥੋੜ੍ਹਾ ਜਿਹਾ ਸੇਕ ਲਵਾ ਕੇ ਇਹਨੂੰ ਕੱਢ ਦੇਵਾਂਗੇ, ਫਿਰ ਦੂਸਰੀ ਪਾ ਲਾਂਗੇ। ਇਸੇ ਤਰ੍ਹਾਂ ਉਹ ਬਣ ਜੂਗੀ। ਅਤੇ ਫਿਰ ਜਦੋਂ ਇਹ ਸੁੱਕ ਠੰਡੀ ਹੋ ਜੂ ਤਾਂ ਇਹਨੂੰ ਇੱਕ ਜਾਰ ਦੇ ਵਿੱਚ ਅਸੀਂ ਭਰ ਦੇਣਾ ਵਾ। ਕੱਚ ਦਾ ਜਾਰ ਹੋਵੇ, ਸੁੱਕਾ ਹੋਵੇ। ਅਤੇ ਇੱਕ ਤਾਂ ਹੈਗਾ ਇਹ ਜੀ ਐਂਟੀ ਕੈਂਸਰ ਆ, ਇੱਕ ਅੱਖਾਂ ਦੇ ਲਈ ਵਿਟਾਮਿਨ ਏ ਆ ਜਿਹੜਾ ਇਹਦੇ 'ਚ ਢੇਰ ਸਾਰੀ ਮਾਤਰਾ 'ਚ ਹੁੰਦਾ ਵਾ। ਅੱਖਾਂ ਦੀ ਜਿਹੜੀ ਹੈਗੀ ਆ ਨਜ਼ਰ ਵੀ ਤੇਜ਼ ਹੁੰਦੀ ਆ ਇਹਦੇ ਨਾਲ, ਘਟਦੀ ਵੀ ਨਹੀਂ। ਜੇ ਬੱਚੇ ਆ, ਜਿਵੇਂ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਦੇ ਐਨਕ ਲੱਗ ਜਾਂਦੀ ਆ, ਤਾਂ ਜਿਹੜੀ ਅੱਖਾਂ ਦੀ ਨਜ਼ਰ ਆ ਉਹ ਵੀ ਤੇਜ਼ ਹੁੰਦੀ ਆ ਇਹਦੇ ਨਾਲ।
ਅਤੇ ਮੈਂ ਥੋੜ੍ਹਾ ਜਿਹਾ ਸਿਮ ਕਰ ਲਿਆ ਵਾ ਥੋੜ੍ਹਾ ਜਿਹਾ, ਤਾਂ ਕਿ ਇਹ ਜਲਦੀ ਜਿਹੜਾ ਹੈਗਾ ਥੱਲੇ ਨਾ ਲੱਗਣ ਲੱਗ ਜੇ ਕਿਤੇ। ਅਤੇ ਦੂਜੀ ਗੱਲ ਹੈਗੀ ਆ, ਇਹ weight loss ਵਿੱਚ ਵੀ ਮਦਦ ਕਰਦਾ ਵਾ। ਆਹ ਜਿਹੜਾ ਆਪਣਾ ਹੈਗਾ ਨਾ ਇਹ ਜੂਸ ਗਾਜਰ ਦਾ ਪੀਂਦੇ ਹਾਂ, ਥੋੜ੍ਹਾ ਜਿਹਾ ਲੈਮਨ ਮਿਕਸ ਕਰਕੇ, ਨਹੀਂ ਤਾਂ ਇਕੱਲਾ ਹੀ ਖਾ ਲਓ, ਉਹ ਇਕੱਲਾ ਹੀ ਪੀ ਲਓ, ਨਾ ਹੀ ਪਾਓ ਲੈਮਨ। ਤਾਂ ਇਹਦੀ ਜਿਹੜੀ ਇਹਦੇ ਨਾਲ weight loss ਵੀ ਹੁੰਦਾ ਵਾ। ਅਤੇ ਚੌਥੀ ਜਿਹੜੀ ਹੈਗੀ ਆ, ਇਹਦੇ ਨਾਲ ਕਬਜ਼ ਨਹੀਂ ਹੁੰਦੀ, ਕੌਂਸਟੀਪੇਸ਼ਨ ਆ ਜਿਹੜਾ ਉਹਨੂੰ ਵੀ ਦੂਰ ਕਰਦਾ ਹੈ। ਸੈਲਡ ਵਿੱਚ ਰੋਜ਼ ਇੱਕ ਗਾਜਰ ਖਾਓ, ਇੱਕ ਨੇਮ ਬਣਾ ਲਓ ਵੀ ਆਪਾਂ ਰੋਟੀ ਦੇ ਨਾਲ ਇੱਕ ਗਾਜਰ ਜ਼ਰੂਰ ਖਾਣੀ ਆ, ਤਾਂ ਉਹਦੇ ਨਾਲ ਵੀ ਜਿਹੜਾ ਹੈਗਾ ਕੌਂਸਟੀਪੇਸ਼ਨ ਨਹੀਂ ਹੁੰਦੀ, ਸਾਨੂੰ ਕਬਜ਼ ਵਗੈਰਾ ਨਹੀਂ ਹੁੰਦੀ। ਅਤੇ ਪੰਜਵੀਂ ਜਿਹੜੀ ਇਹਦੀ ਹੈਗੀ ਆ ਫਾਇਦਾ, ਅਤੇ ਵੈਸੇ ਹੀ ਜਿਵੇਂ ਇਹਨੂੰ ਆਪਾਂ ਇਹਦਾ ਸੂਪ ਪੀ ਲਿਆ, ਜੂਸ ਪੀ ਲਿਆ, ਤਾਂ ਉਹਦੇ ਨਾਲ ਕੀ ਹੈ, ਸਾਡੀ ਜਿਹੜੀ ਚਮੜੀ ਹੈ, ਸਾਡੀ ਤਵੱਜਾ ਵਾ, ਉਹਦੇ ਵਿੱਚ ਵੀ ਨਿਖਾਰ ਆਉਂਦਾ ਬਹੁਤ। ਮੈਂ ਆਪਣੇ ਅਨੁਭਵ ਨਾਲ ਤੁਹਾਨੂੰ ਦੱਸ ਸਕਦੀ ਹਾਂ ਵੀ ਤੁਸੀਂ ਚਾਰ ਦਿਨ ਗਾਜਰ ਦੀ ਜਿਹੜੀ ਹੈਗਾ ਜੂਸ ਪੀਓ, ਤਾਂ ਸ਼ਰਤ ਲਾ ਕੇ ਮੈਂ ਕਹਿ ਸਕਦੀ ਹਾਂ ਆਪਣੇ ਅਨੁਭਵ ਨਾਲ, ਤੁਸੀਂ ਮਹਿਸੂਸ ਕਰੋਗੇ, ਬਾਹਰ ਚਾਨਣ ਦੇ ਵਿੱਚ ਬੈਠ ਕੇ ਦੇਖਿਓ ਤਾਂ ਤੁਹਾਡੇ ਚਿਹਰੇ 'ਤੇ ਆ ਜਿਹੜਾ ਗਲੋ ਜ਼ਰੂਰ ਆਊਗਾ, ਰੈਡਿਸ਼ ਆ ਜਿਹੜੀ ਤੁਹਾਡੇ ਫੇਸ 'ਤੇ ਆ ਜਾਣੀ ਆ, ਤਾਂ ਖੂਨ ਦੀ ਕਮੀ ਆ ਜਿਹੜੀ ਪੂਰੀ ਹੋ ਜਾਣੀ ਆ। ਖੂਨ ਦੀ ਕਮੀ ਨਾ ਵੀ ਹੋਵੇ, ਪਰ ਇਹ ਸਾਡੀ ਜਿਹੜੀ ਚਮੜੀ ਆ, ਸਾਡੀ ਤਵੱਜਾ ਦੇ ਲਈ ਬਹੁਤ ਵਧੀਆ ਹੈ। ਅਤੇ ਬਾਕੀ ਹੈਗਾ ਸਾਡਾ ਇਮਿਊਨ ਸਿਸਟਮ ਆ ਜਿਹੜਾ, ਉਹਨੂੰ ਇਹ ਮਜ਼ਬੂਤ ਕਰਦਾ ਵਾ। ਹਾਂਜੀ ਫਰੈਂਡਸ, ਮੇਰੇ ਦੋਵੇਂ ਮੁਰੱਬੇ ਬਣ ਕੇ ਤਿਆਰ ਹੋ ਗਏ ਆ। ਆਹ ਵੀ ਮੇਰਾ ਬਣ ਗਿਆ ਵਾ। ਆਪਾਂ ਇਹਨੂੰ ਇਸ ਜਾਰ ਵਿੱਚ ਪਾ ਦੇਵਾਂਗੇ। ਆਹ ਜਾਰ ਆ ਮੇਰਾ, ਇਹਦੇ 'ਚ ਪਾ ਦਾਂਗੇ। ਇਹ ਤਾਂ ਆਪਣਾ ਜਿਹੜਾ ਹੈਗਾ ਹਾਲੇ ਗਰਮ ਆ ਥੋੜ੍ਹਾ ਜਿਹਾ, ਮੈਂ ਠਹਿਰ ਕੇ ਪਾ ਦੂੰਗੀ। ਆਹ ਦੇਖੋ, ਇਹ ਇਸ ਦਾ ਇਸ ਤਰ੍ਹਾਂ ਦਾ ਬਣ ਗਿਆ। ਬਹੁਤ ਹੀ ਜ਼ਿਆਦਾ ਟੇਸਟੀ ਆ। ਮੈਨੂੰ ਤਾਂ ਲੱਗਦਾ ਬੱਚੇ ਐਵੇਂ ਖਾ ਲੈਂਦੇ ਆ, ਅਤੇ ਮੇਰੇ ਤਾਂ ਖਾ ਲੈਂਦੇ ਆ, ਬਾਕੀ ਤੁਹਾਡਿਆਂ ਦਾ ਮੈਨੂੰ ਪਤਾ ਨਹੀਂ। ਆਹ ਦੇਖੋ, ਇਹ ਇਸ ਤਰ੍ਹਾਂ ਜੈਮ ਵਾਂਗੂ ਹੋ ਜਾਂਦਾ ਇਸ ਤਰ੍ਹਾਂ। ਇਸ ਨੂੰ ਚਾਹੇ ਬ੍ਰੈਡ 'ਤੇ ਲਾ ਦਿਓ, ਜਿਵੇਂ ਮਰਜ਼ੀ, ਵੈਸੇ ਹੀ ਖਾ ਲੈਂਦੇ ਆ ਮੇਰੇ ਨਿਆਣੇ। ਇਹ ਹਾਲੇ ਗਰਮ ਆ, ਮੈਂ ਠੰਡਾ ਹੋਏ 'ਤੇ ਇਹਨੂੰ ਇਸ ਜਾਰ 'ਚ ਪਾ ਦੂੰਗੀ। ਇਸ ਤੋਂ ਬਿਨਾਂ ਇਹ ਸਾਡਾ ਜਿਹੜਾ ਇੱਕ ਨਾ ਫਰੈਂਡ, ਮੈਂ ਗੱਲ ਦੱਸਣੀ ਸੀ ਤੁਹਾਨੂੰ, ਆਹ ਨਾ ਜਿਹੜਾ ਜਿਵੇਂ ਆਹ ਜਿਹੜਾ ਵਿੱਚ ਇਹਦੇ ਜੂਸ ਬਣ ਗਿਆ, ਇਹ ਇਸ ਤਰ੍ਹਾਂ ਦੇਖ ਲਓ, ਐ ਇੱਕ ਤਾਰ ਦੀ ਜਿਹੜੀ ਹੈਗੀ ਆਪਣੀ ਐ ਤਾਰ ਬਣਨੀ ਚਾਹੀਦੀ ਆ। ਕੋਈ ਚਾਸ਼ਨੀ ਨਹੀਂ ਬਣਾਉਣੀ, ਨਾ ਹੀ ਜ਼ਿਆਦਾ ਪਕਾਉਣਾ ਵਾ, ਐ ਬਸ ਚਿਪਚਿਪਾ ਹੋ ਜੇ ਬਸ। ਆਹ ਦੇਖੋ, ਇਹਦੇ ਵਿੱਚ ਵੀ ਆਹ ਦੇਖੋ ਐਵੇਂ ਜੂਸ ਨਿਕਲ ਰਿਹਾ ਵਾ ਅਤੇ ਬਹੁਤ ਹੀ ਟੇਸਟੀ ਆ। ਇਹਦੀਆਂ ਫਾੜੀਆਂ ਨੇ। ਇਹ ਸਾਰਾ ਜਿਹੜਾ ਇਹ ਮਿਸ਼ਰੀ ਦਾ ਜਿਹੜਾ ਪਲਪ, ਮਿਸ਼ਰੀ ਦਾ ਜਿਹੜਾ ਸ਼ੀਰਾ ਵਾ, ਇਹਦੇ ਵਿੱਚ ਸਾਰਾ ਮਿਕਸ ਹੋ ਗਿਆ। ਆਹ ਦੇਖੋ, ਵਿੱਚ ਹੀ ਮੈਂ ਇਲਾਇਚੀ ਪਾਤੀ ਸੀਗੀ ਅਤੇ ਇਹ ਦੋਨੇ ਬਣ ਕੇ ਤਿਆਰ ਹੋ ਗਿਆ। ਇਹ ਸਾਡੇ ਖੂਨ ਨੂੰ ਸਾਫ਼ ਕਰਦਾ, ਵਾਲਾਂ ਵਾਸਤੇ, ਨਹੁੰਆਂ ਵਾਸਤੇ, ਚਮੜੀ ਵਾਸਤੇ ਬਹੁਤ ਵਧੀਆ, ਚਮੜੀ ਨੂੰ ਇਹ ਜਿਹੜਾ ਹੈਗਾ ਚਮਕਦਾਰ ਬਣਾਉਂਦਾ ਅਤੇ ਰੈਡਿਸ਼ ਵੀ ਆਉਂਦੀ ਹੈ। ਇਸ ਤੋਂ ਬਿਨਾਂ ਅੱਖਾਂ ਦੀਆਂ ਬਿਮਾਰੀਆਂ ਜਿਵੇਂ ਮੋਤੀਆ ਬਿੰਦ ਜਾਂ ਇੱਕ ਰਤੌਂਦਾ ਰੋਗ ਹੁੰਦਾ, ਅੱਖਾਂ 'ਚ ਰੈਡਿਸ਼ ਰੈਡਨੈਸ ਜਿਹੜੀ ਰੈਡਿਸ਼ ਰਹਿੰਦੀਆਂ ਨੇ ਅੱਖਾਂ, ਉਹ ਵੀ ਠੀਕ ਹੁੰਦਾ ਵਾ। ਅਤੇ ਆਹ ਵਾਲਾ ਜਿਹੜਾ ਵੱਧ ਵਾਲਾ ਆ, ਇਹ ਮੈਂ ਇਹ ਜਾਰ 'ਚ ਪਾ ਦੂੰਗੀ। ਸੋ ਫਰੈਂਡਸ, ਇਹ ਆਪਣੇ ਜਿਹੜਾ ਗਾਜਰ ਦਾ ਮੁਰੱਬਾ ਬਣ ਕੇ ਤਿਆਰ ਹੋ ਗਿਆ ਅਤੇ ਤੁਸੀਂ ਵੀ ਬਣਾਇਓ ਅਤੇ ਫਿਰ ਮੇਰੇ ਨਾਲ ਆਪਣਾ ਜਿਹੜਾ ਸ਼ੇਅਰ ਕਰਿਓ ਵੀ ਅਸੀਂ ਵੀ ਬਣਾਇਆ ਵਾ। ਅਤੇ ਗਾਜਰ ਨੂੰ ਨਜ਼ਰਅੰਦਾਜ਼ ਨਾ ਕਰਿਆ ਕਰੋ ਅਤੇ ਕਿਸੇ ਵੀ ਰੂਪ ਵਿੱਚ ਬੱਚਿਆਂ ਨੂੰ ਦਿਓ। ਇਹ ਥੋੜ੍ਹੀ ਜਿਹੀ ਮਿਹਨਤ ਤਾਂ ਸਾਨੂੰ ਕਰਨੀ ਹੋਈ ਪਊ ਬੱਚਿਆਂ ਲਈ, ਥੋੜ੍ਹੀ ਜਿਹੀ ਮਿਹਨਤ ਕਰੋ ਅਤੇ ਆਪਣੇ ਬੱਚਿਆਂ ਨੂੰ ਇਹ ਦੋਵੇਂ ਤਰ੍ਹਾਂ ਦਾ ਬਣਾ ਕੇ ਦਿਓ। ਜੇ ਇਹ ਖਾਂਦੇ ਆ ਤਾਂ ਇਹ ਦੇ ਦਿਓ, ਜੇ ਇਹ ਖਾਂਦੇ ਤਾਂ ਇਹ ਦੇ ਦਿਓ। ਤਾਂ ਅੱਜ ਜਿਹੜਾ ਗਾਜਰ ਦਾ ਮੁਰੱਬਾ ਆਪਣਾ ਬਣ ਕੇ ਤਿਆਰ ਹੋ ਗਿਆ। ਅਤੇ ਇੱਕ ਵਾਰੀ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਬਹੁਤ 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 ਧੰਨਵਾਦ ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਕਿਸੇ ਨਵੇਂ ਆਈਡੀਆ ਦੇ ਨਾਲ। ਤਾਂ ਫਰੈਂਡਸ, ਵੀਡੀਓ ਐਂਡ ਕਰਦੇ ਹਾਂ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਬਹੁਤ ਜ਼ਿਆਦਾ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay friends, bye bye, take care.